ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਆ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਆਪਣੀ ਯਾਤਰਾ ਚੱਲ ਰਹੀ ਹੈ ਅੰਮ੍ਰਿਤਸਰ ਤਰਨ ਤਾਰਨ ਹੁੰਦੇ ਹੋਏ, ਇੱਧਰ ਤਰਨ ਤਾਰਨ ਸਾਹਿਬ ਤੋਂ ਝੂਲਣੇ ਮਹਿਲ ਹੁੰਦੇ ਹੋਏ ਅਸੀਂ ਪਹੁੰਚ ਚੁੱਕੇ ਹਾਂ ਹੁਣ ਪਹੂਵਿੰਡ। ਤੇ ਕਈਆਂ ਨੂੰ ਸ਼ਾਇਦ ਪਤਾ ਹੋਵੇ ਤੇ ਮੈਂ ਪਹੂਵਿੰਡ ਪਹੁੰਚ ਗਿਆ। ਸਿੱਖਾਂ ਦੇ ਜਿਹੜੇ ਮਹਾਨ ਸ਼ਹੀਦ ਸ਼ਹੀਦ ਬਾਬਾ ਦੀਪ ਸਿੰਘ ਜੀ ਜਿਹੜੇ ਹੋਏ ਨੇ, ਉਹਨਾਂ ਦੇ ਜਨਮ ਸਥਾਨ ਤੇ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਹੋਇਆ ਹੈਗਾ ਪਹੂਵਿੰਡ, ਤੇ ਉੱਥੇ ਆਏ ਆ ਦਰਸ਼ਨ ਕਰਨ ਤੇ ਤੁਹਾਨੂੰ ਵੀ ਕਰਾਉਣੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ, ਜਿੱਥੇ ਬਾਬਾ ਜੀ ਦਾ ਜਨਮ ਹੋਇਆ ਸੀ, ਸੰਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ। ਬਣੇ ਰਹੋ ਜੀ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ ਤੇ ਪੇਜ ਨੂੰ ਕਰ ਲਓ ਫੋਲੋ ਤੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਚਲੋ ਕਰਦੇ ਹਾਂ ਜੀ ਦਰਸ਼ਨ ਆਪਾਂ ਦਰਬਾਰ ਸਾਹਿਬ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦਾ ਜਿਹੜਾ ਜਨਮ ਸਥਾਨ ਆ, ਇੱਥੇ ਬਾਬਾ ਜੀ ਦਾ ਜਨਮ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਈਸਵੀ ਨੂੰ ਚੌਦਾਂ ਮਾਘ ਨੂੰ ਹੋਇਆ ਸੀਗਾ। ਤੇ ਜਿਹੜੇ ਇਹ ਇੱਥੇ ਲੱਗੀ ਹੋਈ ਆ ਇਤਿਹਾਸ ਦੀ ਫੋਟੋ, ਉਹ ਪਿੱਛੇ ਜ਼ਰੂਰ ਲੱਗੀ ਹੋਈ ਆ, ਜ਼ਰੂਰ ਦੇਖਣਾ ਜੀ। ਤੇ ਕਰਾਉਣਾ ਜੀ ਤੁਹਾਨੂੰ ਦਰਸ਼ਨ ਹੋਈਏ ਦਰਬਾਰ ਸਾਹਿਬ ਦੇ। ਇੱਧਰ ਸਰੋਵਰ ਸਾਹਿਬ ਵੀ ਬੜਾ ਬਣਿਆ ਹੋਇਆ ਹੈਗਾ ਬਾਬਾ ਜੀ ਦੇ ਜਨਮ ਸਥਾਨ ਤੇ। ਹੋਰ ਟੈਂਕੀ ਤੇ ਵੀ ਲਿਖਿਆ ਹੋਇਆ ਜਨਮ ਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਹਾਂਜੀ, ਤੇ ਦਰਬਾਰ ਸਾਹਿਬ ਦੇ ਜਿਹੜੇ ਦਰਸ਼ਨ ਕਰਕੇ, ਮੱਥਾ ਟੇਕ ਕੇ ਅਸੀਂ ਬਾਹਰ ਆ ਗਏ ਹਾਂ। ਤੇ ਕਿਵੇਂ ਲੱਗੀ ਵੀਡੀਓ ਜੀ ਜਰੂਰ ਦੱਸਣਾ, ਤੇ ਕੌਣ ਕੌਣ ਇੱਥੇ ਆਇਆ ਹੈਗਾ ਉਹ ਵੀ ਦੱਸਿਓ। ਤੇ ਜਨਮ ਸਥਾਨ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਪਹੂਵਿੰਡ ਵਿੱਚ। ਤੇ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਨਾ ਤੇ ਪੇਜ ਨੂੰ ਕਰ ਲਓ ਫੋਲੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਜੁੜਦੇ ਹਾਂ ਹੁਣ ਅਗਲੇ ਬਲੌਗ ਦੇ ਵਿੱਚ। ਤੇ ਇਹ ਬਲੌਗ ਦੀ ਸਮਾਪਤੀ ਜਿਹੜੀ ਇੱਥੇ ਆ, ਤੇ ਹੁਣ ਇੱਥੋਂ ਅਸੀਂ ਜਾਵਾਂਗੇ ਬੀੜ ਬਾਬਾ ਬੁੱਢਾ ਜੀ, ਤੇ ਉਹ ਅਗਲੇ ਬਲੌਗ ਦੇ ਵਿੱਚ ਜ਼ਰੂਰ ਦੇਖਣਾ ਜੀ। ਤੇ ਮਿਲਦੇ ਹਾਂ ਹੁਣ ਅਗਲੇ ਬਲੌਗ ਦੇ ਵਿੱਚ।